ਬਈ ਆਹ ਦੇਖ ਲਓ, ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਇਹ ਮੁੰਡਾ ਵਾਇਰਲ ਹੋ ਰਿਹਾ ਸੀ, ਸਰਦਾਰ ਮੁੰਡਾ ਦਿੱਲੀ ਦੇ ਵਿੱਚ ਰੋਲ ਵਗੈਰਾ ਦੀ ਰੇਹੜੀ ਲਾਉਂਦਾ, ਇਸ ਦਾ ਵੀ ਅਸਲੀ ਸੱਚ ਸਾਹਮਣੇ ਆ ਗਿਆ। ਇਸ ਦੀ ਮਾਂ ਜਿਹੜੀ ਕਹਿੰਦੇ ਸੀ ਕਿ ਛੱਡ ਕੇ ਚਲੀ ਗਈ, ਉਹ ਮਾਂ ਜਿਹੜੀ ਉਹ ਵੀ ਸਾਹਮਣੇ ਆ ਗਈ। ਉਸ ਨੇ ਅਸਲੀ ਸੱਚ ਦੱਸਿਆ ਕਿ ਉਸ ਦੇ ਨਾਲ ਹੋਇਆ ਕੀ ਕੀ ਸੀ ਦਿੱਲੀ ਦੇ ਵਿੱਚ, ਕਿਉਂ ਇਸ ਨੂੰ ਪੰਜਾਬ ਆਉਣਾ ਪਿਆ। ਪੂਰੀ ਵੀਡੀਓ ਹੈ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਬਾਈ ਹਰਮੀਤ ਸਿੰਘ ਪਿੰਕਾ ਜੀ ਨੇ, ਉਹਨਾਂ ਨੇ ਇਹਨਾਂ ਦੀ ਇਹ ਵੀਡੀਓ ਕਰੀ ਹੈ ਰਾਜਪੁਰਾ ਆ ਕੇ ਅਤੇ ਉਹਨਾਂ ਨੇ ਇਹ ਸਾਰਾ ਸੱਚ ਦੱਸਿਆ। ਹਰਮੀਤ ਸਿੰਘ ਪਿੰਕਾ ਨੇ ਜਿਹੜੇ ਇਹ ਸਿੱਖਾਂ ਦੀ ਜਿਹੜੀ ਆਵਾਜ਼ ਆ ਚੱਕਦੇ ਰਹਿੰਦੇ ਨੇ, ਕੌਮ ਵਾਸਤੇ ਬਹੁਤ ਵਧੀਆ ਕੰਮ ਕਰਦੇ ਨੇ, ਜਦੋਂ ਵੀ ਕਿਸੇ ਤੇ ਵਿਪਤਾ ਪੈਂਦੀ ਹੈ ਤਾਂ ਖੜਦੇ ਨੇ ਨਾਲ ਜਾ ਕੇ। ਹੁਣ ਇਸ ਦੀ ਮਾਂ ਨੇ ਕੀ ਕਿਹਾ ਮੁੰਡੇ ਦੀ ਨੇ, ਇਸ ਦੀ ਆਪਾਂ ਜਿਹੜੀ ਗੱਲਬਾਤ ਹੈ ਗੱਲਬਾਤ ਸੁਣਦੇ ਆ ਕਿ ਆਖਰ ਪੂਰਾ ਮਾਜਰਾ ਹੈ ਕਿ ਗਲਤੀ ਕਿਸ ਦੇ ਵਿੱਚ ਸੀ, ਜਿਹੜਾ ਇਸ ਦਾ ਸਹੁਰਾ ਪਰਿਵਾਰ ਸੀ ਮੁੰਡੇ ਦੀ ਮਾਂ ਦਾ ਉਹਨਾਂ ਦੇ ਵਿੱਚ, ਜਾਂ ਫਿਰ ਇਸ ਲੇਡੀ ਦੇ ਵਿੱਚ ਹੀ ਕੋਈ ਗਲਤੀ ਸੀ ਜਿਹੜੀ ਇਹ ਛੱਡ ਕੇ ਰਾਜਪੁਰਾ ਆ ਗਈ ਆਪਣੇ ਪਰਿਵਾਰ ਨੂੰ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਤੁਸੀਂ ਦੱਸਿਓ ਕਿ ਆਖਰ ਪੂਰਾ ਮਾਜਰਾ ਕੀ ਲੱਗਦਾ ਤੁਹਾਨੂੰ।
4-5 ਦਿਨਾਂ ਤੋਂ ਅਸੀਂ ਲਗਾਤਾਰ ਤੁਹਾਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਕਿਸੇ ਤਰੀਕੇ ਤੁਹਾਡੇ ਨਾਲ ਸੰਪਰਕ ਹੋ ਸਕੇ। ਤੁਹਾਡਾ 10 ਸਾਲ ਦਾ ਬੱਚਾ ਜਸਪ੍ਰੀਤ ਸਿੰਘ, ਜਿਹੜਾ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ ਹੈ, 14 ਅਪ੍ਰੈਲ ਨੂੰ ਤੁਹਾਡੇ ਘਰ ਵਾਲੇ ਦੀ ਜੋ ਅਕਾਲ ਚਲਾਣਾ ਕਰ ਜਾਂਦੇ ਨੇ, 18 ਅਪ੍ਰੈਲ ਨੂੰ 4 ਦਿਨ ਬਾਅਦ ਹਾਲੇ ਉਹਦੇ ਸੀਵਿਆਂ ਦੀ ਰਾਖ ਵੀ ਠੰਡੀ ਨਹੀਂ ਹੋਈ ਕਿ ਤੁਹਾਨੂੰ ਬੱਚਿਆਂ ਨੂੰ ਛੱਡ ਕੇ, ਮਾਸੂਮ ਬੱਚਿਆਂ ਨੂੰ ਛੱਡ ਕੇ ਕਿਉਂ ਆਪਣੇ ਪੇਕੇ ਆਣਾ ਪਿਆ?
ਹਾਂਜੀ। ਹਾਂਜੀ, ਮੈਂ ਤਾਂ ਆਈ ਹਾਂ ਕਿ ਇਹਨਾਂ ਨੇ ਮੈਨੂੰ ਘਰੋਂ ਕੱਢਿਆ ਗਿਆ। ਮੇਰਾ ਪਹਿਲਾਂ ਆਦਮੀ ਠੀਕ ਸੀ ਤੇ ਉਦੋਂ ਸਹੀ ਰੱਖਿਆ ਸੀ। ਉਸ ਤੋਂ ਬਾਅਦ ਜਦੋਂ ਆਦਮੀ ਖਤਮ ਹੋ ਗਿਆ ਤਾਂ ਉਹ ਕਹਿੰਦਾ ਤੁਹਾਡੇ ਨਾਲ ਤੇਰਾ ਰਿਸ਼ਤਾ ਖਤਮ ਹੈ, ਤੁਸੀਂ ਆਪਣੇ ਘਰ, ਅਸੀਂ ਆਪਣੇ ਘਰ, ਅਸੀਂ ਆਪਣੇ ਬੱਚੇ ਜਿੱਦਾਂ ਮਰਜ਼ੀ ਰੱਖੀਏ ਨਾ ਰੱਖੀਏ, ਤੂੰ ਜਿੱਥੇ ਮਰਜ਼ੀ ਜਾ।
ਕਿਹਨੇ ਕਹੀ ਇਹ ਗੱਲ ਤੁਹਾਨੂੰ?
ਔਰ ਨੇ ਦਰਾਣੀ ਸੀ ਮੇਰਾ, ਨਨਾਨਾ ਸੀ ਮੇਰੀਆਂ, ਸਾਰੇ ਸੀ ਵਿੱਚ, ਮਤਲਬ ਰਿਸ਼ਤੇਦਾਰ।
ਨਹੀਂ, ਕੋਈ ਤਾਂ ਵਜ੍ਹਾ ਹੋਏਗੀ ਜਿਹਦੇ ਕਰਕੇ ਤੁਹਾਨੂੰ ਘਰੋਂ ਬਾਹਰ ਕੱਢਣਾ ਪਿਆ।
ਮਜਬੂਰੀ ਸੀ ਭਾਜੀ। ਦੇਖੋ ਹੁਣ ਮੈਂ ਜੋ ਕੰਮ ਕੀਤਾ ਉਹ ਮੇਰੇ ਕੋਲ ਗਲਤੀ ਹੋ ਗਈ ਭਾਜੀ, ਮੈਂ ਮੰਨਦੀ ਆਪਣੀ ਗਲਤੀ। ਉਹ ਤੁਹਾਡੇ ਭਰਾ ਦਾ ਯਾਰ ਦੋਸਤ ਸੀ, ਉਹਨਾਂ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ, ਆਣਾ ਜਾਣਾ ਵੀ ਭਾਜੀ ਉਹਨਾਂ ਦੇ ਸਾਹਮਣੇ ਆਂਦਾ ਸੀ, ਬਹਿੰਦਾ ਉੱਠਦਾ ਸੀ, ਚਾਹ ਪਾਣੀ ਸਭ ਕੁਝ ਪੀਂਦਾ ਸੀ, ਐਸੀ ਕੋਈ ਗੱਲ ਨਹੀਂ ਭਾਜੀ, ਸਾਡੇ ਨਾਲ ਕੋਈ ਗਲਤੀ ਨਹੀਂ ਹੈਗੀ ਉਹਦੇ 'ਚ।
ਜਦੋਂ ਤੁਹਾਡੇ ਹਸਬੰਡ ਬਿਸਤਰ ਤੇ ਸੀ ਤੇ ਤੁਸੀਂ ਉਹਨਾਂ ਦੀ ਸੇਵਾ ਨਹੀਂ ਕੀਤੀ, ਇਹ ਕਿਉਂ ਇਲਜ਼ਾਮ ਲੱਗ ਰਿਹਾ ਤੁਹਾਡਾ?
ਨਹੀਂ ਭਾਜੀ, ਮੈਂ ਸਭ ਕੀਤੀ ਭਾਜੀ, ਮੈਂ ਗੁਰੂ ਤੱਕ ਵੀ ਜਾਣ ਨੂੰ ਤਿਆਰ ਹੈ ਭਾਜੀ, ਮੈਂ ਆਪਣੀ ਜਾਨ ਵੀ ਦੇਣ ਨੂੰ ਤਿਆਰ ਹਾਂ। ਹੋਰ ਦੱਸੋ, ਉਸ ਤੋਂ ਇਲਾਵਾ ਹੋਰ ਭਾਜੀ ਕੀ ਚਾਹੀਦਾ ਦੱਸੋ ਮੈਨੂੰ। ਮੇਰੇ ਬੱਚੇ ਵੀ ਇਹਨਾਂ ਨੇ ਪਰਾਂ ਕਰ ਦਿੱਤੇ ਕਿ ਬੱਚੇ ਨਹੀਂ ਜਾਣਗੇ, ਤੂੰ ਚਲੀ ਜਾ ਤੂੰ ਬੇਸ਼ੱਕ, ਧੱਕੇ ਮਾਰ ਕੇ ਕੱਢੇ ਨੇ ਇਹਨਾਂ ਨੇ ਮੈਨੂੰ।
ਤੁਹਾਡਾ ਕਦੇ ਦਿਲ ਨਹੀਂ ਕੀਤਾ ਕਿ ਮੈਂ ਬੱਚੇ ਨਾਲ ਜਾ ਕੇ ਗੱਲ ਕਰਾਂ ਜਾਂ ਬੱਚੇ ਨੂੰ ਫੋਨ ਕਰਾਂ?
ਭਾਜੀ ਗੱਲ ਹੀ ਨਹੀਂ ਕਰਾ ਰਿਹਾ, ਕੋਈ ਵੀ ਗੱਲ ਨਹੀਂ ਕਰਾ ਰਿਹਾ। ਹੁਣ ਕਹਿ ਰਹੇ ਨੇ ਕਿ ਮਾਂ ਨੂੰ ਬੇਸ਼ਰਮ ਹੋ ਗਈ, ਉੱਥੇ ਜਾ ਕੇ ਬੈਠੀ ਹੈ, ਸੋ ਰਹੀ ਹੈ, ਬਹਿ ਰਹੀ ਹੈ, ਖਾ ਰਹੀ ਹੈ, ਐਸ਼ ਕਰ ਰਹੀ। ਮੈਂ ਕਿਹੜੀ ਐਸ਼ ਕਰ ਰਹੀ ਦੱਸ? ਮਾਂ ਨੂੰ ਅੰਦਰ ਦਰਦ ਨਹੀਂ ਹੁੰਦਾ?
ਲੇਕਿਨ ਹੁਣ ਅੱਜ ਇਸ ਵਕਤ ਦੁਨੀਆ ਜਹਾਨ ਸਾਰੇ ਲੋਕ ਤੁਹਾਡੇ ਬੱਚੇ ਦੀ ਮਦਦ ਕਰਨ ਵਾਸਤੇ ਅੱਗੇ ਹੱਥ ਕਰ ਰਹੇ ਨੇ। ਕਈ ਵੀਡੀਓਜ਼ ਵੀ ਵਾਇਰਲ ਹੋਈਆਂ ਜਿਹਦੇ ਵਿੱਚ ਤੁਹਾਡੇ ਬੱਚੇ ਨੂੰ ਉੱਥੇ ਰੇਹੜੀ ਦੇ ਉੱਤੇ ਵੀ ਕਈ ਲੋਕਾਂ ਨੇ ਕੈਸ਼ ਵੀ ਦਿੱਤਾ ਵੇ। ਤੇ ਅੱਗੇ ਬੱਚੇ ਦਾ ਭਵਿੱਖ ਕਿਸ ਤਰ੍ਹਾਂ ਬਣਾਓਗੇ ਤੁਸੀਂ? ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਹਾਲਾਤ ਮੈਂ ਵੇਖ ਰਿਹਾ ਕਿ ਤੁਹਾਡੇ ਹਾਲਾਤ ਤੇ ਨਹੀਂ ਮੈਨੂੰ ਲੱਗਦੇ ਕਿ ਤੁਸੀਂ ਪੜ੍ਹਾ ਵੀ ਸਕੋ ਬੱਚੇ ਨੂੰ ਅੱਗੇ।
ਜੀ ਉਹ ਤਾਂ ਕਰ ਲਾਂਗੇ, ਕੋਈ ਗੱਲ ਨਹੀਂ ਭਾਜੀ, ਉੱਥੇ ਵੀ ਕਰਕੇ ਖਾਂਦੀ ਸੀ ਤੇ ਇੱਥੇ ਵੀ ਕਰਕੇ ਖਾ ਲਾਂਗੇ ਭਾਜੀ। ਬਸ ਮੇਰਾ ਉੱਥੇ ਕੋਈ ਰੋਹ ਨਹੀਂ ਹੈਗਾ ਭਾਜੀ, ਮੇਰਾ ਕੋਈ ਨਹੀਂ ਹੈਗਾ ਹੁਣ ਉੱਥੇ। ਇੱਥੇ ਮੇਰੇ ਸਿਰਫ ਮਾਂ ਪਿਓ ਬੈਠੇ ਨੇ, ਇੱਥੇ ਰਹਿਣਾ ਚਾਹੁੰਦੀ ਮੈਂ ਨਹੀਂ ਕਿਤੇ।
ਉੱਥੇ ਤੁਸੀਂ ਆਪ ਮਿਹਨਤ ਕਰਦੇ ਸੀ?
ਕਈਆਂ ਨੇ ਦੱਸਿਆ ਕਿ ਜਦੋਂ ਤੁਸੀਂ ਰੇਹੜੀ ਲਗਾਉਂਦੇ ਸੀ, ਉਦੋਂ ਤੁਹਾਡਾ ਬੱਚਾ ਵੀ ਕਈ ਵਾਰ ਨਾਲ ਤੁਹਾਡੇ ਉੱਥੇ ਮਦਦ ਕਰਨ।
ਹਾਂਜੀ, ਮੇਰੇ ਨਾਲ ਸ਼ਾਮੀ ਮੇਰਾ ਬੱਚਾ ਆਂਦਾ ਸੀ ਟਿਊਸ਼ਨ ਤੋਂ ਪੜ੍ਹ ਕੇ, ਮੈਂ ਵੀ ਕੁਝ ਬੋਲ ਭਾਜੀ। ਨਹੀਂ, ਮੈਂ ਭਾਜੀ ਉੱਥੇ ਨਹੀਂ ਜਾਣਾ ਚਾਹੁੰਦੀ।
ਜੇ ਤੁਸੀਂ ਉੱਥੇ ਨਹੀਂ ਜਾਓਗੇ ਤਾਂ ਬੱਚਿਆਂ ਦੀ ਪੜ੍ਹਾਈ ਕਿਸ ਤਰ੍ਹਾਂ ਕਰਾਓਗੇ ਤੁਸੀਂ?
ਪੜ੍ਹਾਈ ਬੱਚੇ ਮੈਂ ਆਪੇ ਪੜ੍ਹਾ ਲਾਂਗੀ ਭਾਜੀ, ਜਿਵੇਂ ਪਹਿਲਾਂ ਉੱਥੇ ਪੜ੍ਹਾਉਂਦੀ ਸੀ, ਇੱਥੇ ਵੀ ਖੁਦ ਕਰ ਲਾਂਗੀ ਭਾਜੀ।
ਮੈਨੂੰ ਨਹੀਂ ਲੱਗ ਰਿਹਾ ਕਿ ਤੁਸੀਂ ਬੱਚੇ ਨੂੰ ਪੜ੍ਹਾ ਪਾਓਗੇ। ਦੇਖੋ, ਬੱਚੇ ਦਾ ਭਵਿੱਖ ਬਣਾਉਣਾ ਬਹੁਤ ਜ਼ਰੂਰੀ ਹੈ।
ਨਹੀਂ ਨਹੀਂ ਪੜ੍ਹਾ ਭਾਜੀ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਤਾਂ ਮੈਂ ਪੜ੍ਹਾ ਲਾਂਗੀ ਭਾਜੀ, ਜਿਸ ਤਰ੍ਹਾਂ ਮਰਜ਼ੀ ਪੜ੍ਹਾਵਾਂਗੀ ਭਾਜੀ, ਮੈਂ ਉੱਥੇ ਨਹੀਂ ਜਾ ਸਕਦੀ। ਬਸ ਬੱਚੇ ਮੈਂ ਲਿਆਉਣਾ ਚਾਹੁੰਦੀ ਹਾਂ ਬਸ ਉੱਥੋਂ, ਮੈਂ ਆਪਣੇ ਬੱਚਿਆਂ ਨੂੰ ਖਵਾ ਸਕਦੀ ਹਾਂ ਉੱਥੇ ਬਿਠਾ ਕੇ ਤੇ ਆਪਣੇ ਬੱਚਿਆਂ ਨੂੰ ਆਪ ਰੱਖ ਸਕਦੀ ਹਾਂ, ਜਿਵੇਂ ਮਰਜ਼ੀ ਚੱਕਾਂ ਮੈਂ ਆਪਣੀ ਜ਼ਿੰਮੇਵਾਰੀ ਤੇ ਬੱਚੇ ਨੂੰ।
ਤੁਸੀਂ ਨੇ ਦੇਖਿਆ ਕਿ ਇਸ ਮੁੰਡੇ ਦੀ ਮਾਂ ਨੇ ਪੂਰੀ ਕਹਾਣੀ ਦੱਸੀ। ਇਸ ਨੇ ਇਹ ਵੀ ਮੰਨਿਆ ਕਿ ਇਸ ਤੋਂ ਇੱਕ ਗਲਤੀ ਹੋਈ ਹੈ, ਪਰ ਮਾਫੀ ਵੀ ਮੰਗ ਲਈ ਸੀ, ਕਹਿੰਦੀ ਮੈਂ ਆਪਣੇ ਸਹੁਰੇ ਪਰਿਵਾਰ ਤੋਂ, ਪਰ ਉਹਨਾਂ ਨੇ ਮੈਨੂੰ ਮਾਫ ਨਹੀਂ ਕੀਤਾ। ਹੁਣ ਗਲਤੀ ਕੀ ਹੈ, ਤੁਸੀਂ ਨੇ ਵੀਡੀਓ ਦੇਖਿਆ, ਸਮਝ ਸਕਦੇ ਹੋ ਕਿ ਇਸ ਤੋਂ ਕੋਈ ਗਲਤੀ ਹੋਈ ਹੈ, ਮੰਨ ਵੀ ਰਹੀ ਹੈ ਆਪਦੀ ਇਹ ਗਲਤੀ ਹੈ ਨਾ। ਪਰ ਜਿਹੜੇ ਜਵਾਕ ਨੇ, ਮੁੰਡਾ ਉਹ ਜਿਹੜਾ ਵਾਇਰਲ ਹੈ, ਤੁਸੀਂ ਫੋਟੋ ਦੇਖ ਰਹੇ ਹੋ, ਇਹਨਾਂ ਦਾ ਕਹਿਣਾ ਕੁਝ ਹੋਰ ਹੁੰਦਾ। ਇਹਨਾਂ ਦਾ ਕਹਿਣਾ ਕਿ ਇਸ ਦੀ ਜਿਹੜੀ ਮਾਂ ਹੈ, ਇਸ ਨੇ ਸੰਭਾਲਿਆ ਨਹੀਂ ਅਤੇ ਜਦੋਂ ਉਸ ਦਾ ਪਿਤਾ ਸੀ ਜਿਹੜਾ ਗੁਜ਼ਰ ਗਿਆ ਤਾਂ ਇਹ ਛੱਡ ਕੇ ਵਾਪਸ ਪੰਜਾਬ ਚਲੀ ਗਈ ਤੇ ਮੁੰਡਾ ਤੇ ਉਸ ਦੀ ਭੈਣ ਜਿਹੜੀ ਦਿੱਲੀ ਦੇ ਵਿੱਚ ਹੈ। ਬਾਕੀ ਫੈਸਲਾ ਤੁਸੀਂ ਨੇ ਕਰਨਾ, ਕਿਉਂਕਿ ਹਰੇਕ ਪਰਿਵਾਰ ਦੇ ਵਿੱਚ ਬਾਈ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ, ਪਰ ਐ ਨਹੀਂ ਹੁੰਦਾ ਕਿ ਆਪਣੇ ਬੱਚਿਆਂ ਨੂੰ ਛੱਡ ਕੇ ਚਲੀ ਜਾਊਗੀ। ਤਾਂ ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।